ਗੁਰਦੁਆਰਾ ਮੰਜੀ ਸਾਹਿਬ ਕੋਟਾਂ ਪਾਤਸ਼ਾਹੀ ਛੇਵੀਂ ਵਿਖੇ ਲੰਮਾ ਸਮਾਂ ਮੈਨੇਜਰ ਵਜੋਂ ਸੇਵਾਵਾਂ ਨਿਭਾਉਣ ਵਾਲੇ ਭਾਈ ਗੁਰਪ੍ਰੀਤ ਸਿੰਘ ਮੱਲੇਵਾਲ ਦਾ ਤਬਾਦਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਦਫ਼ਤਰ ਵਿਖੇ ਹੋਇਆ। ਗੁਰਪ੍ਰੀਤ ਸਿੰਘ ਮੱਲੇਵਾਲ ਨੂੰ ਗੁਰਦੁਆਰਾ ਸਾਹਿਬ ਤੋਂ ਵਿਦਾਇਗੀ ਦੇਣ ਮੌਕੇ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਜਿੱਥੇ ਵੱਡੀ ਗਿਣਤੀ ਵਿੱਚ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਅਤੇ ਸਟਾਫ ਵੱਲੋਂ ਨਿੱਘੀ ਵਿਦਾਇਗੀ ਦਿੱਤੀ ਗਈ, ਉੱਥੇ ਗੁਰਪ੍ਰੀਤ ਸਿੰਘ ਮੱਲੇਵਾਲ ਵੱਲੋਂ ਨਿਭਾਈਆਂ ਸੇਵਾਵਾਂ ਦੀ ਸ਼ਲਾਘਾ ਕੀਤੀ ਗਈ। ਇੱਕ ਮਿੱਠ ਬੋਲੜੇ ਅਤੇ ਨਿੱਘੇ ਸੁਭਾਅ ਵਾਲੇ ਮੈਨੇਜਰ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਇਸ ਗੁਰਦੁਆਰਾ ਸਾਹਿਬ ਵਿਖੇ ਕਾਰਜਕਾਲ ਦੌਰਾਨ ਇਲਾਕੇ ਵਿੱਚ ਮਿਲਾਪੜੇ ਸੁਭਾਅ ਦੀ ਵੱਖਰੀ ਮਿਸਾਲ ਛੱਡੀ ਅਤੇ ਇਸ ਦੇ ਇਵਜ਼ ਵਜੋਂ ਅੱਜ ਉਹਨਾਂ ਨੂੰ ਭਾਵਭਿੰਨੀ ਵਿਦਾਇਗੀ ਅਤੇ ਨਮ ਅੱਖਾਂ ਨਾਲ ਗੁਰਦੁਆਰਾ ਸਾਹਿਬ ਤੋਂ ਵਿਦਾ ਕੀਤਾ ਗਿਆ। ਵਿਦਾ ਕਰਨ ਵਾਲੇ ਸਾਰੇ ਮੁਲਾਜ਼ਮਾਂ, ਪਾਠੀ ਸਿੰਘਾਂ ਅਤੇ ਇਲਾਕੇ ਦੀਆਂ ਮੋਹਤਬਰ ਸ਼ਖਸੀਅਤਾਂ ਨੇ ਆਖਿਆ ਕਿ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਇਮਾਨਦਾਰੀ ਨਾਲ ਇਸ ਅਸਥਾਨ ਦੀ ਸੇਵਾ ਕਰਦਿਆਂ ਜਿੱਥੇ ਸੰਗਤਾਂ ਵਿੱਚ ਚੰਗੀ ਛਾਪ ਛੱਡੀ, ਉੱਥੇ ਆਪਣੀਆਂ ਸੇਵਾਵਾਂ ਨੂੰ ਸੇਵਾ ਭਾਵਨਾ ਨਾਲ ਨਿਭਾਇਆ। ਇਸ ਮੌਕੇ ਨਵੇਂ ਮੈਨੇਜਰ ਕੇਹਰ ਸਿੰਘ ਨੂੰ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਕੁਰਸੀ ਤੇ ਬਿਠਾਇਆ ਅਤੇ ਉਹਨਾਂ ਵੱਲੋਂ ਚੰਗੀਆਂ ਸੇਵਾਵਾਂ ਲਈ ਸ਼ੁਭ ਕਾਮਨਾਵਾਂ ਦਿੱਤੀਆਂ। ਆਸ ਪ੍ਰਗਟਾਈ ਕਿ ਉਹ ਪਹਿਲਾਂ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਨੂੰ ਜਾਰੀ ਰੱਖਣਗੇ। ਇਸ ਮੌਕੇ ਗੱਲਬਾਤ ਕਰਦਿਆਂ ਮੈਨੇਜਰ ਗੁਰਪ੍ਰੀਤ ਸਿੰਘ ਮੱਲੇਵਾਲ ਨੇ ਕਿਹਾ ਕਿ
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਗੁਰਦੁਆਰਾ ਸਾਹਿਬ ਤਕਰੀਬਨ 2.5 ਸਾਲ ਤੋਂ ਇੱਥੇ ਬਤੌਰ ਸੇਵਾਦਾਰ, ਮੁੱਖ ਸੇਵਾਦਾਰ ਮੈਂ ਡਿਊਟੀ ਨਿਭਾਈ ਹੈ। ਮੈਂ ਬੜੇ ਵਧੀਆ ਔਰ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਕਾਰਜ ਕੀਤੇ ਨੇ ਜੀ ਅਤੇ ਮੇਰਾ ਵਧੀਆ ਰਿਹਾ ਜੀ ਸਫ਼ਰ।
ਤੇ ਵਿਦਾਇਗੀ ਵੇਲੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਇੱਥੋਂ ਨਾ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ? ਤੁਸੀਂ ਅੱਜ ਕਿਹੜੀ ਜਗ੍ਹਾ ਜਾ ਰਹੇ ਹੋ?
ਮੇਰੀ ਬਤੌਰ ਖਰੀਦ ਪਰਚੇਜ ਵਿਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਬਤੌਰ ਸੁਪਰਵਾਈਜ਼ਰ ਤਬਦੀਲੀ ਹੋਈ ਹੈ ਜੀ। ਜਿਹੜੇ ਮੈਂ ਤਕਰੀਬਨ ਇੱਥੇ 2.5 ਸਾਲ ਰਿਹਾ ਜੀ, ਕਿਉਂਕਿ ਇਸ ਗੁਰਦੁਆਰਾ ਸਾਹਿਬ ਇੱਕ ਹਾਈਵੇ ਦੇ ਉੱਤੇ ਹੈ ਅਤੇ ਦੂਸਰਾ ਉਰੇ 150 ਕਿੱਲੇ ਦੀ ਤਕਰੀਬਨ ਖੇਤੀਬਾੜੀ ਕੀਤੀ ਜਾਂਦੀ ਹੈ। 150 ਕਿੱਲੇ ਦੀ ਜਿਹੜੀ ਖੇਤੀਬਾੜੀ ਹੈ, ਖੇਤੀਬਾੜੀ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਜਿਹੜੀ ਆਮਦਨ ਦਾ ਵਾਧਾ ਹੋਇਆ। ਅਤੇ ਦੂਸਰੀ ਗੱਲ ਹੈ ਵੀ 2 ਸਾਲਾਂ ਦੇ ਵਿੱਚ ਮੈਂ ਇੱਥੇ ਦੋ ਟਰੈਕਟਰ ਨੇ ਜੀ ਨਵੇਂ ਲਏ, ਹੋਰ ਖੇਤੀਬਾੜੀ ਦੇ ਸੰਦ ਜਿਹੜੇ ਸਾਰੇ ਨਵੇਂ ਲਏ ਨੇ। ਸਭ ਤੋਂ ਜਿਹੜੀ ਵੱਡੀ ਗੱਲ ਹੈ ਜੀ, ਲੰਗਰ ਦੇ ਵਿੱਚ ਭਾਫ ਨਾਲ ਤਿਆਰ ਕਰਨ ਵਾਲਾ ਜਿਹੜਾ ਬੋਇਲਰ ਹੈ, ਉਹ ਕਿਸੇ ਪ੍ਰੇਮੀ ਵੱਲੋਂ ਭੇਟਾ ਰਹਿਤ, ਬਾਹਰ ਗੁਰਦੁਆਰਾ ਸਾਹਿਬ ਦੇ ਸ਼ੈੱਡ ਉਹ ਭੇਟਾ ਰਹਿਤ, ਇਹ ਸਾਰੇ ਜਿਹੜੇ ਕਾਰਜ ਨੇ, ਜਿਵੇਂ ਮਸ਼ੀਨ ਹੈ, ਭਾਵੇਂ ਛੋਟੀਆਂ ਚੀਜ਼ਾਂ ਨੇ ਜੀ, ਪਰ ਇਹ ਮੇਰੇ ਕਾਰਜਕਾਲ ਦੇ ਦੌਰਾਨ ਸਾਰੇ ਸਟਾਫ ਦੀ ਸਹਾਇਤਾ ਦੇ ਨਾਲ ਹੋਇਆ, ਜਿਹੜਾ ਮੈਨੂੰ ਬੜਾ ਮਾਨਸਿਕ ਤੌਰ 'ਤੇ ਸਕੂਨ ਵੀ ਮਿਲਦਾ ਜੀ, ਜਿਹੜਾ ਮੈਨੂੰ ਆਪਣੇ ਆਪ ਨੂੰ ਹੌਸਲਾ ਵੀ ਮਿਲਦਾ, ਉਹ ਸਾਰਿਆਂ ਨਾਲੋਂ ਵੱਡੀ ਗੱਲ ਹੈ। ਭਾਵੇਂ ਬਾਬਾ ਰਵਿਦਾਸ ਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਹੈ, ਉਹ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਸਿਰਫ ਅਖੰਡ ਪਾਠ ਸਾਹਿਬ ਕਰਕੇ ਮਨਾਇਆ ਜਾਂਦਾ ਜੀ। ਅਖੰਡ ਪਾਠ ਸਾਹਿਬ ਆਰੰਭ ਕਰ ਲਏ ਜਾਂਦੇ ਹਨ ਅਤੇ ਉਹਨਾਂ ਦੇ ਭੋਗ ਪਾ ਲਏ ਜਾਂਦੇ ਹਨ। ਪਰ ਮੈਂ ਇੱਥੇ ਇੱਕ ਦਾਸ ਨੇ ਮਤਲਬ ਇੱਕ ਵੱਡੇ ਪੱਧਰ 'ਤੇ ਬਾਬੇ ਰਵਿਦਾਸ ਦਾ ਜਿਹੜਾ ਪ੍ਰਕਾਸ਼ ਦਿਹਾੜਾ ਬੜੀ ਵੱਡੀ ਪੱਧਰ 'ਤੇ ਅਸੀਂ ਮਨਾਉਣਾ ਸ਼ੁਰੂ ਕੀਤਾ ਜੀ।
ਜਿਹੜਾ ਪਿਛਲੇ ਸਾਲ ਜਿਹੜਾ ਹੁਣ ਲੰਘਿਆ ਦਿਹਾੜਾ ਜੀ, ਉਹ ਪੰਜਵਾਂ ਸੀ ਜੀ, ਕਿਉਂਕਿ ਮੈਂ ਇਹ 2.5 ਸਾਲ ਤੋਂ ਪਹਿਲਾਂ ਵੀ ਇੱਥੇ ਲਗਾਤਾਰ 2 ਸਾਲ ਮੈਨੇਜਰ ਰਹਿ ਗਿਆ ਤੇ ਉਹ ਦਾਸ ਦੇ ਹੀ ਉਪਰਾਲੇ ਦਾ ਸਦਕਾ, ਮੇਰੇ ਸਟਾਫ ਦੇ ਉਪਰਾਲੇ ਦਾ ਸਦਕਾ, ਇਹਨਾਂ ਸਾਰਿਆਂ ਦੀ ਮਿਹਨਤ ਦਾ ਸਦਕਾ ਜਿਹੜਾ ਮੈਨੂੰ ਵੱਡੀ ਮੇਰੇ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਜਿਹੜਾ ਬਾਬੇ ਰਵਿਦਾਸ ਜੀ ਦਾ, ਭਗਤ ਰਵਿਦਾਸ ਜੀ, ਸ਼੍ਰੋਮਣੀ ਭਗਤ ਹੋਰਾਂ ਦਾ ਜਿਹੜਾ ਪ੍ਰਕਾਸ਼ ਦਿਹਾੜਾ, ਉਹ ਬੜੀ ਵੱਡੀ ਪੱਧਰ ਤੇ ਉਰੇ ਮਨਾਇਆ ਜਾਂਦਾ। ਇਲਾਕੇ ਦੇ ਵਿੱਚੋਂ ਸੰਗਤਾਂ ਬਹੁਤ ਵੱਡੀ ਪੱਧਰ ਤੇ ਆਉਂਦੀਆਂ ਨੇ ਜੀ।
ਬੜੀ ਵਾਰਾਂ ਇਸ ਗੁਰੂ ਘਰ ਵਿੱਚ ਵੱਡੇ ਵੱਡੇ ਕਈ ਵਾਰ ਵਿਵਾਦ ਵੀ ਹੋਏ ਨੇ, ਕਈ ਵਾਰ ਮਨੁੱਖ ਨੂੰ ਮਾਨਸਿਕ ਜਲਾਲਤ ਵਿੱਚੋਂ ਵੀ ਗੁਜ਼ਰਨਾ ਪੈਂਦਾ ਹੈ, ਤੇ ਤੁਸੀਂ ਕੀ ਮਹਿਸੂਸ ਕਰਦੇ ਹੋ ਅੱਜ ਇੱਥੋਂ ਜਾਣ ਵੇਲੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ ਜੀ, ਜਦੋਂ ਕੰਮ ਕਰਦਾ ਕੋਈ ਉਹਨੂੰ ਬੜਾ ਕੁਝ ਸਹਿਣਾ ਪੈਂਦਾ ਹੈ ਤੇ ਇੱਕ ਮਨੁੱਖ ਦਾ ਹਿਰਦਾ ਹੈ, ਉਹਦਾ ਆਪਣਾ ਸਿਸਟਮ ਹੈ ਵੀ ਉਹ ਆਪਣੇ ਹਿਰਦੇ 'ਚੋਂ ਚੀਜ਼ਾਂ ਨੂੰ ਆਪਣੇ ਦਿਲ 'ਚ ਕਿਵੇਂ ਸਮੋ ਕੇ ਰੱਖਦਾ ਜੀ। ਤੇ ਜਦੋਂ ਬੰਦਾ ਇੱਕ ਪ੍ਰਬੰਧਕ ਹੈ ਨਹੀਂ, ਉਹਨੂੰ ਬੜਾ ਕੁਝ ਸੁਣਨਾ ਪੈਂਦਾ ਹੈ, ਕਿਉਂਕਿ ਸਾਡਾ ਜਿਹੜਾ ਸਿਸਟਮ ਹੈ ਇੱਥੇ ਸੰਗਤ ਹੀ ਆ ਜੀ, ਪਬਲਿਕ ਦਾ, ਪਬਲਿਕ ਨਾਲ ਸਾਡਾ ਵਾਹ ਪੈਣਾ ਜੀ, ਸੰਗਤ ਨਾਲ ਵਾਹ ਪੈਣਾ। ਇਸ ਕਰਕੇ ਬੜਾ ਕੁਝ ਸਹਿਣਾ ਪੈਂਦਾ ਜੀ, ਬੜਾ ਕੁਝ ਬਰਦਾਸ਼ਤ ਕੀਤਾ ਹੈ। ਉਹ ਗੁਰੂ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਦੀ ਇੱਕ ਅਪਾਰ ਕਿਰਪਾ ਹੈ ਜੀ ਦਾਸ ਤੇ। ਗੁਰਬਾਣੀ ਪੜ੍ਹਦਾ ਜੀ ਮੈਂ ਮੁੱਢ ਤੋਂ, ਮੈਂ ਧਰਮ ਯੁੱਧ ਮੋਰਚਿਆਂ ਦੇ ਵਿੱਚ ਸੇਵਾ ਕੀਤੀ ਹੈ, ਖਾੜਕੂਵਾਦ ਆਪਣੇ ਪਿੰਡੇ ਤੇ ਹੰਢਾਇਆ, ਛੋਟੀ ਉਮਰ ਦੇ ਵਿੱਚ ਮੈਂ ਬਲੂ ਸਟਾਰ ਦੇ ਵਿੱਚ ਰਿਹਾ। ਇਹ ਗੁਰੂ ਸਾਹਿਬ ਦੀ ਕਿਰਪਾ ਵੀ ਮੈਨੂੰ ਜੋ ਕੁਝ ਸੁਣਿਆ ਜੀ, ਵੈਸੇ ਉਹ ਅਣਸੁਣਿਆ ਕਰਕੇ ਹੀ ਮਤਲਬ ਉਹ ਕੀਤਾ ਹੈ, ਕਿਉਂਕਿ ਵੱਡੇ ਪੱਧਰ ਤੇ ਜਿਹੜਾ ਕੰਮ ਹੈ ਜੀ ਗੁਰਦੁਆਰਾ ਸਾਹਿਬ ਦਾ, ਉਹ ਕਰਨਾ ਹੁੰਦਾ ਹੈ। ਮੈਂ ਆਪਣਾ ਜਿਹੜਾ ਦਿਮਾਗ, ਆਪਣਾ ਦਿਲ, ਉਹ ਗੁਰੂ ਘਰ ਦੇ ਕੰਮਾਂ ਨੂੰ ਤਰਜੀਹ ਦਿੱਤੇ ਆ, ਨੈਗੇਟਿਵ ਵੱਲ ਕਦੇ ਮੈਂ ਇਹ ਗੱਲ ਸੋਚੀ ਹੋ ਨਹੀਂ ਜੀ।
ਸਟਾਫ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਟਾਫ ਨੂੰ, ਮੇਰਾ ਸਟਾਫ ਬਹੁਤ ਮਿਹਨਤੀ ਸਟਾਫ ਹੈ ਜੀ, ਉਚੇਚੇ ਤੌਰ ਤੇ ਖੇਤੀਬਾੜੀ ਵਾਲਾ, ਮੇਰੇ ਦਫ਼ਤਰ ਦੇ ਮੇਰੇ ਸਹਿਯੋਗੀ ਬੈਠੇ ਨੇ ਆਲੇ ਦੁਆਲੇ, ਇਹਨਾਂ ਨੂੰ ਮੈਂ ਇਹੀ ਕਹੂੰ ਵੀ ਜਿਸ ਤਰ੍ਹਾਂ ਤੁਸੀਂ ਮੈਨੂੰ ਸਹਿਯੋਗ ਦਿੱਤਾ ਹੈ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਣ ਲਈ, ਆਉਣ ਵਾਲਾ ਜਿਹੜਾ ਵੀ ਪ੍ਰਬੰਧਕ ਹੋਊਗਾ ਉਹਨੂੰ ਕੋਈ ਮਨੁੱਖ ਨਾਲ ਮਨੁੱਖ ਦਾ ਵੈਰ ਹੋ ਸਕਦਾ ਹੈ, ਗੁਰੂ ਘਰ ਨਾਲ ਨਹੀਂ। ਗੁਰਦੁਆਰਾ ਸਾਹਿਬ ਮੰਜੀ ਸਾਹਿਬ ਹੈ, ਮਾੜਾ ਨਹੀਂ ਹੋ ਸਕਦਾ, ਅਸੀਂ ਮਾੜੇ ਹੋ ਸਕਦੇ ਹਾਂ। ਗੁਰੂ ਘਰ ਦਾ ਜਿਹੜਾ ਕਾਰਜ ਹੈ, ਮੇਰੇ ਨਾਲੋਂ ਵੀ ਵੱਧ ਉਹਨਾਂ ਨੂੰ ਸਹਿਯੋਗ ਦੇ ਕੇ ਖੇਤੀਬਾੜੀ ਦੀ ਆਮਦਨ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਜਿਹੜਾ ਲੰਗਰ ਦੇ, ਮਤਲਬ ਸੰਗਤ ਜਿਹੜੀ ਆਵੇ ਇੱਥੋਂ ਖੁਸ਼ ਹੋ ਕੇ ਜਾਵੇ। ਮੇਰੇ ਮਨ ਦੀ ਇਹੀ ਇੱਛਾ ਰਹੀ ਹੈ ਵੀ ਕੋਈ ਬੰਦਾ ਜਿਹੜਾ ਵੀ ਆਇਆ, ਜਿਵੇਂ ਕਈ ਵਾਰੀ ਸਾਨੂੰ, ਮੈਂ ਤੁਹਾਨੂੰ ਦੱਸਦਾ, ਐਮਰਜੈਂਸੀ ਤੌਰ ਤੇ ਪ੍ਰੇਮੀ ਇਹੋ ਜਿਹੇ ਆਉਂਦੇ ਨੇ ਬਾਹਰੋਂ, ਫੋਰਨ ਦਾ ਸਿਸਟਮ ਹੈ ਵੀ ਸਾਡਾ ਕੱਲ੍ਹ ਨੂੰ ਹੀ ਅਖੰਡ ਪਾਠ ਸਾਹਿਬ ਆਰੰਭ ਕਰੋ, ਪਰ ਮੇਰੀ ਕੋਸ਼ਿਸ਼ ਇਹ ਰਹੀ ਹੈ ਵੀ ਮੈਂ ਕਦੇ ਵੀ ਕਿਸੇ ਨੂੰ ਨਿਰਾਸ਼ਾ ਨਹੀਂ ਇੱਥੋਂ ਹੋਣ ਦਿੱਤੀ, ਚਾਹੇ ਅਸੀਂ ਔਖੇ ਹੋ ਗਏ। ਮੇਰੇ ਪਾਠੀ ਸਿੰਘ ਸਾਰੇ ਮੈਨੂੰ ਮਿਲ ਕੇ ਗਏ ਨੇ ਗੁਰਦੁਆਰਾ ਸਾਹਿਬ ਦੇ ਜਿਹੜੇ ਸਾਡੇ ਪਾਠੀ, ਉਹਨਾਂ ਨੇ ਵੀ ਵਿਚਾਰਿਆਂ ਨੇ ਇਹ ਨਹੀਂ ਕਦੇ ਕਿਹਾ ਵੀ ਮੈਨੇਜਰ ਸਾਹਿਬ ਤੁਸੀਂ 10 ਪਾਠ ਕਰਤੇ, ਤੁਸੀਂ ਇੰਨੇ ਕਰਤੇ, ਅਸੀਂ ਔਖੇ ਹਾਂ। ਉਹ ਵੀ ਬੜੀ ਖੁਸ਼ੀ ਨਾਲ ਉਹਨਾਂ ਦੇ ਅੱਖਾਂ 'ਚ ਹੰਝੂ ਤੇ ਜਦ ਮੈਨੂੰ ਮਿਲ ਕੇ ਗਏ ਨੇ ਹੁਣ ਸਾਰੇ ਜਾਣੇ ਉਹ, ਤੇ ਮਤਲਬ ਅਸੀਂ ਕਿਸੇ ਨੂੰ ਨਿਰਾਸ਼ ਨਹੀਂ ਇੱਥੋਂ ਹੋਣ ਦਿੱਤਾ। ਇਸ ਕਰਕੇ ਇਹੋ ਜਿਹੀਆਂ ਸਾਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਮੰਜੀ ਸਾਹਿਬ ਕੋਟਾਂ ਤੋਂ News 54 ਲਈ ਕੁਲਦੀਪ ਸਿੰਘ ਬਰਮਾਲੀਪੁਰ ਦੀ ਰਿਪੋਰਟ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।